ਮਾਨਯੋਗ ਸਪੈਸ਼ਲ ਡੀਜੀਪੀ ਰੇਲਵੇ ਮੈਡਮ ਸ਼ਸ਼ੀ ਪ੍ਰਭਾ ਦਿਵੇਦੀ ਜੀ ਦੇ ਹੁਕਮਾਂ ਅਨੁਸਾਰ ਸਾਡੀ ਜੀਆਰਪੀ ਇੰਡੀਪੈਂਡੈਂਸ ਡੇ ਤੇ ਜਿਹੜੇ ਆਪਣੇ ਫੈਸਟੀਵਲ ਸੀਜ਼ਨ ਆ ਰਿਹਾ, ਉਹਦੇ ਮੱਦੇਨਜ਼ਰ ਸਪੈਸ਼ਲ ਚੈਕਿੰਗ ਅਭਿਆਨ ਜੀਆਰਪੀ ਵੱਲੋਂ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅਸੀਂ tracks, railway tracks, railway platform ਤੇ ਟ੍ਰੇਨਸ ਦੇ ਵਿੱਚ ਉਹ ਚੈਕਿੰਗ ਦੀ ਸੁਰੱਖਿਆ, ਪੈਸੇਂਜਰ ਦੀ ਸੁਰੱਖਿਆ ਲਈ ਅਸੀਂ ਵਚਨਬੱਧ ਹਾਂ। ਜਿਸ ਦੇ ਚਲਦਿਆਂ ਸਾਨੂੰ 17 ਤਰੀਕ ਨੂੰ, 17/8 ਨੂੰ ਦੋ ਲਵਾਰਸ ਬੈਗ Rajpura ਸਟੇਸ਼ਨ ਕੋਲ ਮਿਲੇ, ਜਿਸ ਦੇ ਵਿੱਚ 10 ਪਿਸਟਲ, ਦੇਸੀ ਪਿਸਟਲ ਅਤੇ 10 ਮੈਗਜ਼ੀਨ, ਉਹਨਾਂ ਦੇ ਮੈਗਜ਼ੀਨ ਸੀਗੇ ਅਤੇ ਕੁਛ ਡਾਕੂਮੈਂਟ ਸੀਗੇ, ਜਿਨ੍ਹਾਂ ਦੇ ਆਧਾਰ 'ਤੇ ਫਿਰ ਬਾਅਦ ਦੇ ਵਿੱਚ ਇੰਸਪੈਕਟਰ ਜੀਆਰਪੀ patiala ਅੰਕਰਦੀਪ ਸਿੰਘ ਜੀ, ਇਹਨਾਂ ਨੇ ਸਪੈਸ਼ਲ ਉਹ ਆਪਣਾ ਟੈਕਨੀਕਲ ਐਨਾਲਿਸਿਸ ਦੇ ਉੱਤੇ ਅਸੀਂ ਇੱਕ ਬੰਦੇ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ, ਜਿਸ ਦਾ ਨਾਮ Happy son of Gurdev Singh, village Sekhowal, PS Garhshankar, Hoshiarpur ਹੈ। ਉਹ ਅਸੀਂ ਅੱਜ ਗ੍ਰਿਫਤਾਰ ਕਰਕੇ 3 ਦਿਨ ਦਾ ਰਿਮਾਂਡ ਲੈ ਲਿਆ ਅਤੇ ਬਾਕੀ ਅੱਗੇ ਹੁਣ ਪੁੱਛਗਿੱਛ ਉਸਦੀ ਅੱਗੇ ਜਾਰੀ ਹੈ।
ਸਰ, ਇਤਨਾ ਅਸਲਾ ਹੈਗਾ, ਕੀ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ?
ਨੈਚੁਰਲੀ ਹੁਣ ਇਹ ਜਿਹੜਾ ਹੁਣ ਅਸਲਾ ਆਇਆ, ਕਿਸੇ ਕਿਸੇ ਵਾਰਦਾਤ ਲਈ ਆਇਆ ਹੈਗਾ। ਇਹ ਹੁਣ ਬੈਕਵਰਡ ਤੇ ਫਾਰਵਰਡ ਲਿੰਕਿੰਗ ਇਹਦੀ ਬਹੁਤ ਜ਼ਰੂਰੀ ਆ, ਅਸੀਂ ਦੇਖਣੀ ਹੈ ਵੀ ਕਿੱਥੋਂ ਆਇਆ ਹੈਗਾ ਤੇ ਅੱਗੇ ਕਿੱਥੇ ਇਹਨਾਂ ਨੇ ਕਿੱਥੇ ਭੇਜਣਾ ਹੈ, ਕਿਹਨੂੰ ਕਰਨਾ ਸੀ। ਇਹ ਦੋਨੋਂ ਚੀਜ਼ਾਂ ਹੁਣ ਅਸੀਂ, ਪਰ ਹਜੇ ਬੜੀ ਮੁੱਢਲੀ ਤਫਤੀਸ਼ ਦਾ ਹਿੱਸਾ ਹੈ ਤੇ ਅਸੀਂ ਇਹ ਸਾਰਾ ਬੜੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ।
ਸਰ, ਜੇ ਪਿਸਟਲ ਤੇ ਮੈਗਜ਼ੀਨ ਦੀ ਗੱਲ ਕੀਤੀ ਹੈ, ਕਾਰਤੂਸ ਦੇ ਨਾਲ ਸੀ ਜਾਂ ਖਾਲੀ ਪਿਸਟਲ ਸੀ?
ਨਹੀਂ, ਇਹ ਕੱਲੇ ਕੱਲੇ ਪਿਸਟਲ ਨੇ, ਪਿਸਟਲ ਖਾਲੀ ਨਿਕਲਦੇ ਨੇ, ਕਾਰਤੂਸ ਨਹੀਂ ਹੈਗੇ ਇਹਦੇ ਵਿੱਚ।
ਇਹਨਾਂ ਦੇ ਖਿਲਾਫ ਪਹਿਲੇ ਵੀ ਕੋਈ ਮਾਮਲੇ ਦਰਜ ਹੈ ਸਰ? ਕਿਤੇ ਕੋਈ ਇਨਵੈਸਟੀਗੇਸ਼ਨ ਤੇ ਆਇਆ ਸਰ?
ਨਹੀਂ, ਜਿਹੜਾ ਇੱਕ ਅਸੀਂ ਕੀਤਾ, ਕਿਉਂਕਿ ਹਜੇ ਇੱਕ ਬੰਦਾ ਅਸੀਂ ਗ੍ਰਿਫਤਾਰ ਕੀਤਾ ਹੈ ਤੇ ਉਹ ਹਜੇ ਉਹਦੇ ਪਹਿਲਾਂ ਹਜੇ ਸਾਨੂੰ ਅਸੀਂ ਕੁਛ ਇਸ ਬਾਰੇ ਨਹੀਂ ਪਤਾ ਚੱਲਿਆ ਤੇ ਬਾਕੀ ਹੁਣ ਹਜੇ ਅੱਜ ਹੀ ਅਸੀਂ ਰਿਮਾਂਡ ਲਿਆ ਉਸਦਾ, ਹੁਣ ਪੁੱਛਗਿੱਛ ਕਰਾਂਗੇ, ਸ਼ੁਰੂ ਕਰ ਰਹੇ ਹਾਂ।
ਕਿੰਨਾ ਰਿਮਾਂਡ
ਸਰ, ਕਿੱਥੋਂ ਦਾ ਰਹਿਣ ਵਾਲਾ?
3 ਦਿਨ।
ਕਿੱਥੋਂ ਦਾ?
ਇਹ ਹੈਗਾ ਜੀ Happy son of Gurdev Singh, village Sekhowal, PS Garhshankar, Hoshiarpur, Hoshiarpur ਦਾ ਹੈ।
ਬੈਗ ਇਸ
ਹਾਂਜੀ, ਇਹਦੇ ਵਿੱਚ ਕੱਪੜੇ ਵਗੈਰਾ ਸੀਗਾ ਤੇ ਬਾਕੀ ਕੋਈ ਸਾਨੂੰ ਸਮਾਨ ਮਿਲਿਆ ਤਾਂ ਹੀ ਸਾਨੂੰ ਇਹਦਾ ਪਤਾ ਚੱਲਿਆ। ਕੁਝ ਟੈਕਨੀਕਲ ਅਸੀਂ ਫਿਰ ਕੀਤਾ ਤੇ ਬੜੀ 2-3 ਦਿਨ ਲਗਾਤਾਰ ਦਿਨ ਰਾਤ ਕਰਕੇ ਇੰਸਪੈਕਟਰ ਸਾਹਿਬ ਤੇ ਟੀਮ ਨੇ ਅਸੀਂ ਇਸ ਨੂੰ ਗ੍ਰਿਫਤਾਰ ਕੀਤਾ।
ਪਿਸਤਲ।
ਇਹਦੀ ਅਰੈਸਟ ਕਿੱਥੋਂ ਹੋਈ ਸਰ?
ਅਰੈਸਟ ਵੀ ਉੱਥੋਂ ਲੈ ਕੇ ਆਏ ਹਾਂ ਅਸੀਂ ਇਸ ਨੂੰ ਇਹਦੇ।
ਸਰ, ਕੁਝ ਹੋਰ ਵੀ ਜਾਣਕਾਰੀ ਹੈ ਜਾਂ ਪੁੱਛਗਿੱਛ ਦੀ ਕਿ ਇਹਦੇ ਨਾਲ ਹੋਰ ਵੀ ਬੰਦੇ ਹੈ ਕਿ ਇਹ ਇਕੱਲੇ ਦੋ?
ਨਹੀਂ, ਹਜੇ ਤਾਂ ਅਸੀਂ ਪੁੱਛਗਿੱਛ ਕਰਾਂਗੇ। ਹਜੇ ਸਾਨੂੰ ਇੱਕ ਸ਼ੋਰ ਇਹੀ ਹੈ, ਅੱਗੇ ਬਾਕੀ ਦੇਖਦੇ ਨਾਲ ਇਹਦੇ ਕੋਈ ਕੌਣ ਇਹਦੇ ਨਾਲ ਮੈਂਬਰ ਨੇ, ਕੀ ਹੈਗਾ ਉਹ ਅੱਗੇ।
ਕੁਝ ਚੀਜ਼ ਤੇ ਪਤਾ ਲੱਗਾ ਤੇ ਵੇਚਦਾ ਸੀ, ਕੀ ਕਰਦਾ ਸੀ, ਕਿੱਦਾਂ ਹੁੰਦਾ?
ਨਹੀਂ, ਹਜੇ ਅਸੀਂ ਬਿਲਕੁਲ ਅੱਜ ਹੀ ਇਹਦਾ ਰਿਮਾਂਡ ਲਿਆ 3 ਦਿਨ ਦਾ, ਅੱਜ ਅਸੀਂ ਪੁੱਛਗਿੱਛ ਸ਼ੁਰੂ ਕਰਨੀ ਹੈ। ਹਜੇ ਇੰਨੀ ਜਲਦੀ ਮੈਂ ਕੁਝ ਦੱਸਣ ਦੇ ਸਮਰੱਥ ਨਹੀਂ ਹੈ।
ਸਰ, ਹਥਿਆਰ ਕਿਸ ਕੈਟੇਗਰੀ ਦੇ
ਇਹ 32 ਬੋਰ ਦੇ ਪਿਸਟਲ ਨੇ, 7.62 mm, ਤੇ ਬਿਲਕੁਲ ਬ੍ਰੈਂਡ ਨਿਊ ਉਹ ਨੇ, ਦੇਸੀ ਜਿਹਨੂੰ ਕਹਿੰਦੇ ਨੇ ਬਣੇ ਹੋਏ।
ਇਹ ਲੱਗਦਾ ਕਿ ਕੋਈ ਚੁਰਾਏ ਗਏ ਜਾਂ ਇਸ ਤਰ੍ਹਾਂ ਦੀ ਕੋਈ ਮੈਨੂਫੈਕਚਰਿੰਗ?
ਨਹੀਂ, ਹਜੇ ਯੂਜ਼ ਨਹੀਂ ਹੋਏ। ਇਹ ਐਂ ਲੱਗਦਾ ਜਿਵੇਂ ਫੈਕਟਰੀ ਤੋਂ ਸਿੱਧਾ ਹੀ ਆਏ ਨੇ ਇਹ।
ਸਰ, ਇੰਡੀਆ ਮੇਡ?
ਇਹ ਲਿਖਿਆ ਉੱਪਰ ਇਹਦੇ 'ਚ ਲਿਖਿਆ ਮੇਡ ਇਨ ਇੰਡੀਆ, ਮੇਡ ਨਹੀਂ, made in Italy and made in ਇਹੋ ਜਿਹਾ ਕੁਛ, ਮੇਡ ਇਨ ਚਾਈਨਾ ਐਂਡ ਇੱਦਾਂ ਲਿਖੇ ਹੋਏ ਨੇ, ਪਰ ਇਹ
ਜਿਸ ਤਰ੍ਹਾਂ ਪਿਛਲੇ ਕੁਝ ਸਮੇਂ ਦੇ ਵਿੱਚ ਗੈਂਗਸਟਰਾਂ ਕੋਲੋਂ ਹਥਿਆਰ ਬਰਾਮਦ ਕੀਤੇ ਗਏ, ਤੁਸੀਂ ਉਹਨਾਂ ਦੇ ਮਿਲਦੇ ਜੁਲਦੇ ਹਥਿਆਰ ਨੇ?
ਹਾਂ, ਤਕਰੀਬਨ ਉਹੋ ਜਿਹੇ ਨੇ। ਪਹਿਲਾਂ ਵੀ ਇਹ ਜਿਹੇ ਆਪਾਂ ਹਥਿਆਰ ਬਰਾਮਦ ਕੀਤੇ ਨੇ।
ਕਿਸੇ ਗੈਂਗ ਨਾਲ ਵੀ ਸ਼ਾਮਲ ਹੈ ਜਿਹੜਾ ਵਿਅਕਤੀ ਫੜਿਆ ਗਿਆ?
ਨਹੀਂ, ਹਜੇ ਤੱਕ ਇਸ ਦੀ ਕੋਈ ਉਹ ਨਹੀਂ ਹੋਈ ਹੈਗੀ। ਅਜੇ ਇਸ ਦਾ ਕਿਸੇ ਗੈਂਗ ਨਾਲ ਕੋਈ ਸੰਬੰਧ ਅਜੇ ਸਾਨੂੰ ਨਹੀਂ ਮੂਹਰੇ ਸਾਹਮਣੇ ਅੰਮ੍ਰਿਤਸਰ ਨਹੀਂ ਆਇਆ।